ਇੱਕ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਇੱਕ ਨਿੱਜੀ ਹਸਪਤਾਲ ਦੇ ਬਾਹਰ ਉਦੋਂ ਹੰਗਾਮਾ ਹੋ ਜਾਂਦਾ ਹੈ ਜਦੋਂ ਇੱਕ ਔਰਤ ਦੀ ਡਿਲੀਵਰੀ ਹੁੰਦੀ ਹੈ ਤਾਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਪਰ ਔਰਤ ਖੁਦ ਦਮ ਤੋੜ ਦਿੰਦੀ ਹੈ। ਤਾਂ ਉਸ ਦੌਰਾਨ ਪਰਿਵਾਰਕ ਮੈਂਬਰਾਂ ਦੇ ਅੰਦਰ ਕਾਫੀ ਜ਼ਿਆਦਾ ਰੋਸ ਨਜ਼ਰ ਆਉਂਦਾ ਹੈ, ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਉਂਦੇ ਨੇ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਸ੍ਰੀ ਮੁਕਤਸਰ ਸਾਹਿਬ ਦੇ ਨਿੱਜੀ ਹਸਪਤਾਲ ਦੇ ਵਿੱਚ ਗਰਭਪਾਤ ਦੇ ਦੌਰਾਨ ਔਰਤ ਦੀ ਮੌਤ ਹੋਈ। ਔਰਤ ਨੇ ਬੱਚੇ ਨੂੰ ਜਨਮ ਦਿੱਤਾ, ਪਰ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਦੋਸ਼ ਲਗਾ ਕੇ ਕਿਹਾ ਕਿ ਡਾਕਟਰਾਂ ਵੱਲੋਂ ਕੋਈ ਵੀ ਕੇਅਰ ਜਿਹੜੀ ਆ ਉਸ ਉਹਨਾਂ ਦੀ ਪਤਨੀ ਦੀ ਜਾਂ ਉਹਨਾਂ ਦੀ ਨੂੰਹ ਦੀ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਪਰ ਡਾਕਟਰਾਂ ਦਾ ਕਹਿਣਾ ਹੈ ਕਿ ਔਰਤ ਦੇ ਅੰਦਰ ਖੂਨ ਦੀ ਘਾਟ ਹੋਣ ਕਰਕੇ ਮੌਤ ਜਿਹੜੀ ਉਸ ਦੀ ਹੋਈ ਹੈ ਤੇ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਉੱਥੇ ਮਾਹੌਲ ਗਮਗੀਨ ਬਣ ਗਿਆ। ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਜਿਹੜੇ ਨੇ ਹਸਪਤਾਲ ਦੇ ਉੱਤੇ, ਡਾਕਟਰਾਂ ਦੇ ਉੱਤੇ ਲਗਾਏ ਨੇ। ਤਾਂ ਸ੍ਰੀ ਮੁਕਤਸਰ ਸਾਹਿਬ ਦੇ ਨਿੱਜੀ ਹਸਪਤਾਲ ਦੇ ਵਿੱਚ ਇਹ ਵੱਡਾ ਹੰਗਾਮਾ ਹੋਇਆ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ। ਪ੍ਰਸ਼ਾਸਨ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਸਪਤਾਲ ਨੇ ਕੋਈ ਕੇਅਰ ਨਹੀਂ ਕੀਤੀ ਹੈ। ਅ, ਜਦੋਂ ਡਿਲੀਵਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਦੀ ਨਾ ਕੇਅਰ ਹੋਣ ਕਰਕੇ ਉਸਨੇ ਦਮ ਤੋੜ ਦਿੱਤਾ, ਪਰ ਡਾਕਟਰਾਂ ਦੇ ਵੱਲੋਂ ਖੂਨ ਦੀ ਕਮੀ ਦੱਸੀ ਜਾ ਰਹੀ ਹੈ। ਪਰ ਇਸ ਪੂਰੇ ਮਾਮਲੇ 'ਚ ਕੀ ਕੁਝ ਨਿਕਲ ਕੇ ਆਉਂਦਾ ਹੈ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਚਾਹੁੰਦੇ ਨੇ ਜਾਂਚ ਹੋਵੇ ਔਰ ਪੁਲਿਸ ਵੀ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਕੀ ਕੁਝ ਬਿਆਨ ਜਾਂ ਕਿਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਜਿਹੜੇ ਨੇ ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੇ ਗਏ, ਉਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਪਰ ਮਾਮਲਾ ਕਾਫੀ ਜ਼ਿਆਦਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਗਈ ਔਰ ਨਾਲ ਦੀ ਨਾਲ ਉਹਨਾਂ ਨੇ ਅਹ, ਜੰਮ ਕੇ ਪ੍ਰਦਰਸ਼ਨ ਵੀ ਜਿਹੜਾ ਕੀਤਾ ਤੇ ਹਸਪਤਾਲ ਦੇ ਉੱਤੇ, ਡਾਕਟਰਾਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਸਾਡੇ ਮਰੀਜ਼ ਦੀ ਕੇਅਰ ਨਹੀਂ ਕੀਤੀ ਤੇ ਇਸ ਕਰਕੇ ਉਸਨੇ ਦਮ ਤੋੜ ਦਿੱਤਾ।
ਬਾਈ ਜੀ, ਕੀ ਨਾਮ ਹੈ, ਕੀ ਹਾਦਸਾ ਹੋਇਆ ਅੱਜ ਤੁਹਾਡੇ ਨਾਲ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ। ਮੇਰੀ ਵਾਈਫ ਨੂੰ ਮੈਂ ਲੈ ਕੇ ਆਇਆ ਸੀ, ਡਿਲੀਵਰੀ ਹੋਣੀ ਸੀਗੀ ਸਜੀਰਨ ਕੈਪਟਾ ਗਾਵੜੀ ਦੇ ਹਸਪੀਟਲ ਬਠਿੰਡਾ ਰੋਡ ਤੇ।
ਕਿਹੜੇ ਪਿੰਡ ਤੋਂ ਤੁਸੀਂ?
ਚੱਕ ਜਵਾਰੇ ਵਾਲੇ ਤੋਂ ਜੀ।
ਕੀ ਹੋਇਆ ਹਸਪਤਾਲ?
ਹਸਪੀਟਲ ਪੇਸ਼ੈਂਟ ਬਿਲਕੁਲ ਨਾਰਮਲ ਸੀਗਾ ਜੀ, ਤੁਰ ਕੇ ਆਇਆ ਸੀ, ਚੱਲ ਤਾਂ ਫਿਰ ਬੋਲਦੇ ਵੀ ਸੀਗੇ। ਜਦੋਂ ਆਪਰੇਟ ਲਈ ਇਹਨਾਂ ਨੇ ਕਿਹਾ ਸੀ ਮੈਨੂੰ, ਕਹਿੰਦੇ ਆਪਰੇਟ ਹੋ ਡਿਲੀਵਰੀ ਕੇਸ ਸੀਗੇ ਬੇਬੀ
ਕਾਹਦਾ ਆਪਰੇਟ ਕਰਾਉਣਾ?
ਜਿੰਨੀ ਕਿੰਨੇ ਮਹੀਨੇ ਲੱਗੇ ਸੀ?
ਪੂਰਾ ਮੰਥ ਸੀਗੇ, ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਕਹਿੰਦੇ ਵੀ ਐਚ ਬੀ ਕਿੰਨਾ, ਮੈਂ ਕਿਹਾ ਸਾਢੇ ਅੱਠ ਗ੍ਰਾਮ ਸੀ ਐਚ ਬੀ ਸੀਗਾ ਜੀ। ਤੇ ਇਹ ਕਹਿੰਦੇ ਦੋ ਯੂਨਿਟ ਹੋਰ ਲਿਆਓ ਬਲੱਡ। ਮੈਂ ਦੋ ਯੂਨਿਟ ਬਲੱਡ ਲਿਆਇਆ, ਹੋਰ ਬਲੱਡ ਲਾਤਾ ਤੇ ਇਹ ਕਹਿੰਦੇ ਨਾ ਆਪਾਂ ਸਵਾ ਚਾਰ ਵਜੇ ਕਹਿੰਦੇ ਆਪਰੇਟ ਕਰਦੇ ਹਾਂ। ਸਵਾ ਚਾਰ ਦੇ ਪੰਜ ਚਾਲੀ ਹੋ ਗਏ, ਅ- ਅੰਦਰ ਲੈ ਗਏ ਓਟੀ 'ਚ ਹੀ। ਆਪਰੇਟ ਕਰਕੇ ਇਹਨਾਂ ਨੇ ਪੇਸ਼ੈਂਟ ਬਾਹਰ ਕੱਢਿਆ ਜੀ। ਜਦੋਂ ਭੱਜ ਦੌੜ ਕਰਨ ਲੱਗ ਗਏ, ਕਹਿੰਦੇ ਪੇਸ਼ੈਂਟ ਸੀਰੀਅਸ ਆ ਬਹੁਤ ਜ਼ਿਆਦਾ। ਤੇ ਇਹਨਾਂ ਨੇ ਓਟੀ 'ਚੋਂ ਜਦੋਂ ਅਮ, ਬੱਚਾ ਦਾ ਕਹਿੰਦੇ ਸਹੀ ਸਲਾਮਤ ਆ ਤੇ ਪੇਸ਼ੈਂਟ ਨੂੰ ਬਾਹਰ ਕੱਢਤਾ ਜੀ। ਉਹ ਨਾ ਤਾਂ ਉਦੋਂ ਆਕਸੀਜਨ ਲੱਗੀ ਸੀ, ਬੁੱਲ ਵੀ ਨੀਲੇ ਹੋਏ ਪਏ ਸੀ, ਹੱਥ ਪੈਰ ਜਮਾਂ ਨੀਲੇ ਸੀ, ਨਾ ਬੀਪੀ ਸੀ।
ਨਾ ਆਕਸੀਜਨ ਸੀ, ਸੈਚੂਰੇਸ਼ਨ ਬਿਲਕੁਲ ਗਿਰੀ ਹੋਈ ਸੀਗੀ। ਤੇ ਇਹ ਕਹਿੰਦੇ ਰੈਫਰ ਫਰੀਦਕੋਟ ਲੈ ਜਾਓ ਮੈਨੂੰ ਕਹਿੰਦੇ। ਮੈਂ ਕਿਹਾ ਮੈਂ ਫਰੀਦਕੋਟ ਨਹੀਂ ਲੈ ਕੇ ਨਾ, ਪੇਸ਼ੈਂਟ ਤਾਂ ਡੈੱਡ ਹੋ ਗਿਆ ਸੀ ਉਸ ਟਾਈਮ ਹੀ। ਉਸ ਤੋਂ ਬਾਅਦ ਪੇਸ਼ੈਂਟ ਵੀ ਇੱਥੇ ਸਾਰੇ ਕਹਿ ਰਹੇ ਵੀ ਤੂੰ ਲੈ ਜਾ, ਚੱਲ ਯਾਰ ਵੀ ਕੋਸ਼ਿਸ਼ ਕਰਕੇ ਦੇਖ ਲੈ, ਹੋਰ ਕਿਤੇ ਵੀ ਲੈ ਜਾ। ਬਾਅਦ 'ਚ ਊਸ਼ਾ ਬੰਸਲ ਹਸਪੀਟਲ ਲੈ ਗਏ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਬਈ ਪੇਸ਼ੈਂਟ ਤਾਂ ਡੈੱਡ ਆ, ਜੇ ਤੇਰੀ ਜ਼ਿੰਮੇਵਾਰੀ ਤੇ ਜੇ ਕਹਿਣਾ ਤਾਂ ਤਾਂ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਇੱਕ ਦੋ ਪਰਸੈਂਟ ਚਾਂਸਸ ਹੈਗੇ ਆ।
ਡਾਕਟਰ ਨੇ ਪੁੱਛਿਆ ਤੁਹਾਨੂੰ ਕਿੱਥੋਂ ਆਏ ਤੁਸੀਂ?
ਹਾਂਜੀ, ਉਹਨਾਂ ਨੇ ਪੁੱਛਿਆ ਸੀ ਤੁਸੀਂ ਕਿਹੜੇ ਹਸਪੀਟਲ 'ਚ ਆਏ? ਮੈਂ ਦੱਸਿਆ ਸੀ ਕਿਪਤਾ ਗੜੇ ਕਿਪਤਾ ਗਾਬੜੀ ਹਸਪੀਟਲ 'ਚ ਆਏ। ਉਹਨਾਂ ਨੇ ਦੱਸਿਆ ਉਹ ਕਹਿੰਦੇ ਵੀ ਅਮ, ਦੇਖਦੇ ਹਾਂ, ਪੇਸ਼ੈਂਟ ਕੰਡੀਸ਼ਨ ਬਹੁਤ ਜ਼ਿਆਦਾ ਡਾਊਨ ਆ, ਲਾਪਰਵਾਹੀ ਹੋਈ ਆ ਆਪਰੇਸ਼ਨ ਵਿੱਚ।
ਫਿਰ ਉਹਨਾਂ ਨੇ ਕੀ ਕਿਹਾ? ਹਾਲਤ ਦੇਖ
ਇਹ ਗੱਲ ਕਿਹਨਾਂ ਨੇ ਕਹੀ ਤੁਹਾਨੂੰ ਲਾਪਰਵਾਹੀ ਹੋਈ?
ਅਹ ਡਾਕਟਰ ਨੇ ਉੱਧਰੋਂ ਹੀ ਊਸ਼ਾ ਬੰਸਲ ਹਸਪੀਟਲ।
ਉਹਨਾਂ ਨੇ ਇਹ ਗੱਲ ਮੰਨੀ ਹੈ?
ਹਾਂਜੀ।
ਤੇ ਤੁਸੀਂ ਵੀ ਮੰਨਦੇ ਹੋ ਲਾਪਰਵਾਹੀ ਹੋਈ ਹੈ?
ਹਾਂਜੀ।
ਹੁਣ ਅਹ, ਜਿਹੜਾ ਬੇਬੀ ਹੋਇਆ ਤੇ ਮਾਂ ਦੀ ਡੈਥ ਹੋ ਗਈ ਹੈ?
ਹਾਂਜੀ। ਹਾਂਜੀ, ਮਾਂ ਦੀ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਇਨਸਾਫ, ਮੈਂ ਤਾਂ ਕਹਿ ਰਿਹਾ ਇਨਸਾਫ ਮਿਲੇ ਮੈਮ।
ਤੇ
ਜਾਂ ਤਾਂ ਆਪਦੀ ਗਲਤੀ ਵੀ ਨਹੀਂ ਮੰਨ ਰਹੇ ਮੈਮ।
ਗਲਤੀ ਮੰਨਦਾ ਵੀ ਪਹਿਲਾਂ ਮੰਨ ਗਈ ਸੀ ਡਾਕਟਰਾਂ ਕੋਲ।
ਹੁਣ ਸਾਡੇ ਸਾਹਮਣੇ ਗਲਤੀ ਮੰਨ ਲਈ ਮੈਮ।
ਮੰਗ ਕੀ ਕਰਦੇ ਹੋ?
ਮੰਗ ਕਿ ਗਾਂਹ ਹੋਰ ਕਿਸੇ ਨਾਲ ਨਾ ਹੋਵੇ ਐਦਾਂ ਕਹਿੰਦੇ ਆਪਾਂ।
ਇਨਸਾਫ ਦੀ ਮੰਗ ਕਰ।
ਇਨਸਾਫ, ਮੈਂ ਇਨਸਾਫ ਦੀ ਮੰਗ ਕਰਦਾ, ਜੋ ਮੇਰੇ ਨਾਲ ਹੋਇਆ ਗਾਂਹ ਕਿਸੇ ਨਾਲ ਨਾ ਹੋਵੇ, ਬਸ ਮੈਨੂੰ ਇਨਸਾਫ ਚਾਹੀਦਾ, ਹੋਰ ਕਿਸੇ ਇਨਸਾਫ ਦੀ ਮੰਗ ਹੈ।
ਕੀ ਨਾਮ ਆ ਆਪਣਾ ਤੇ ਅੱਜ ਇੱਕ ਕਵਿਤਾ ਗਾਵੜੀ ਹਸਪੀਟਲ ਦੇ ਵਿੱਚ ਪੇਸ਼ੈਂਟ ਆਇਆ ਸੀ ਤੇ ਉਹਦੀ ਡੈਥ ਹੋਈ ਹੈ, ਕੀ ਪੂਰਾ ਮਾਮਲਾ ਹੈ?
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ ਸਤਾਈ ਸਾਲ ਹੈ, ਇਹ ਇੱਥੇ ਅੱਜ ਜਣੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ ਪੰਜ ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ ਸੱਤ ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ, ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ, ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚਾ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ, ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ।
ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ?
ਉਹ
ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ?
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬੱਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ ਡੇਢ ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ ਤੇ ਥੋੜ੍ਹਾ ਬਹੁਤ ਬਲੱਡ ਲਾ ਕੇ ਉਹਨੂੰ ਕੋਸ਼ਿਸ਼ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ ਸਾਢੇ ਪੰਜ ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ, ਅ, ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ ਪੰਜ ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸਰੀਰ 'ਚ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਨੂੰ ਤੇ ਕੀ ਸੂਚਨਾ ਮਿਲੀ ਅੱਜ?
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ। ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਤੇ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਅਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ, ਅਜੇ ਤਾਂ ਅਸੀਂ ਪਹੁੰਚੇ ਹੀ ਹਾਂ। ਜੋ ਹਾਂਜੀ,
ਤੁਹਾਨੂੰ ਸਰ ਕਿੱਥੇ ਕਾਲ ਆਈ ਤੁਹਾਨੂੰ ਜੀ? ਕਾਲ ਕਿੱਥੋਂ ਆਈ ਤੁਹਾਨੂੰ?
ਸੂਚਨਾ ਕਿਵੇਂ ਮਿਲੀ?
ਮੈਨੂੰ ਤਾਂ ਮੁੰਸ਼ੀ ਵੱਲੋਂ ਨੋਟ ਕਰਾਇਆ ਗਿਆ ਜੀ, ਸਾਨੂੰ ਥਾਣੇ ਵੱਲੋਂ ਨੋਟ ਆਇਆ।